ਮਾਨ ਜੀ ਨੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਰਿਵਿਊ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਅਸੀਂ ਇਲੈਕਸ਼ਨ ਦੀ ਸਮੀਖਿਆ ਕੀਤੀ ਹੈ। ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀ ਹੈ ਇਲੈਕਸ਼ਨ ਕੰਪੇਨ ਦੇ ਬਾਰੇ 'ਚ। ਸਾਡੀ ਇਲੈਕਸ਼ਨ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ, ਪਰ ਹੋਰ ਵੀ ਉਹਨਾਂ ਨੇ ਸਾਨੂੰ ਜਿਹੜਾ ਉਹ ਗਾਈਡ ਕੀਤਾ ਕਿ ਕਿੱਦਾਂ ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ। ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਉਹਦੀ ਲੀਡ ਕਿੰਨੀ ਵਧਾਉਣੀ ਆ, ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ, ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਆਏ। ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਵੀ ਅਸੀਂ ਹੁਣ ਤੱਕ ਕੀ ਕਰ ਲਿਆ, ਕਿੰਨਾ ਕੰਮ ਕਰ ਲਿਆ, ਕਿੰਨੀਆਂ ਮੀਟਿੰਗਾਂ ਕਰ ਲਈਆਂ, ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਨੀਆਂ, ਉਹ ਸਾਨੂੰ ਸੀਐਮ ਸਾਹਿਬ ਨੇ ਗਾਈਡ।
ਵੀ ਕਾਂਗਰਸ ਦਾ ਗੜ੍ਹ ਰਿਹਾ ਅੰਮ੍ਰਿਤਸਰ।
ਸਾਡੇ ਲਈ ਕੋਈ ਕੋਈ ਮੁਕਾਬਲਾ ਨਹੀਂ ਹੈ। ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ ਬੀਜੇਪੀ ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਸਦਾ। ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ।
ਲੋਕਾਂ 'ਚ ਕਿੱਦਾਂ ਜਾ ਰਹੇ ਹੋ ਧਾਲੀਵਾਲ ਸਾਹਿਬ? ਜਿਹੜੇ ਉਮੀਦਵਾਰ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਆਈਪੀਐਲ ਦਾ ਮੈਚ ਲੈ ਕੇ ਜਾ ਰਹੇ ਹੋ ਲੋਕਾਂ 'ਚ ਹੈ ਉਹ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ।
ਸਰ, ਅੱਜ ਉਹ ਦਸ ਸਾਲ ਅਮਰੀਕਾ ਦੇ ਰਾਜਦੂਤ ਰਹੇ। ਸਭ ਤੋਂ ਵੱਡਾ ਰਾਜਦੂਤ ਜਿਹੜਾ, ਜਿਹਦੀ ਸਭ ਤੋਂ ਵੱਧ ਪਾਵਰ ਹੁੰਦੀ ਹੈ, ਉਹ ਰਹਿ ਕੇ ਹੁਣ ਉਹ ਆਇਆ ਇਲੈਕਸ਼ਨ ਲੜਨ ਵਾਸਤੇ। ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਨਹੀਂ ਲੱਭਾ। ਪਹਿਲਾਂ ਸਿੱਧੂ ਨੂੰ ਲਿਆਏ ਕ੍ਰਿਕਟ ਤੋਂ ਦੋ ਵਾਰ ਉਹਨੂੰ, ਫਿਰ ਜੇਤਲੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਫਿਰ ਪੁਰੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਹੁਣ ਇਹ ਸੰਧੂ ਸਾਹਿਬ ਆ ਗਏ ਆ, ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ। ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਰੀ ਦੇ ਲੋਕ ਜਿਹੜੇ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ। ਸਰ, ਤੁਸੀਂ ਹਰ ਵੋਟ ਦੇ ਵਿੱਚ, ਹਰ ਇਲੈਕਸ਼ਨ 'ਚ ਨਵਾਂ ਉਮੀਦਵਾਰ ਲਿਆ ਕੇ ਨਵੇਂ ਨਵੇਂ ਲਾਰੇ ਲਾਉਂਦੇ ਹੋ, ਕਰਕੇ ਵੀ ਦਿਖਾਓ ਸਰ। ਨਾ ਜੇਤਲੀ ਜੀ ਨੇ ਕੁਝ ਕੀਤਾ, ਨਾ ਪੁਰੀ ਜੀ ਨੇ ਕੁਝ ਕੀਤਾ, ਤੇ ਇਹਨਾਂ ਵਿਚਾਰਿਆਂ ਨੇ ਕੀ ਕਰਨਾ? ਜਿਹੜੇ ਜਿਹੜੇ ਸਰ ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਐਡੇ ਵੱਡੇ ਰੁਤਬੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾਅ ਦਾ ਨਾਅਰਾ ਨਹੀਂ ਮਾਰਿਆ, ਕਦੀ ਉਹਨਾਂ ਅੰਮ੍ਰਿਤਸਰ ਲਈ ਹਾਅ ਦਾ ਨਾਅਰਾ ਨਹੀਂ ਮਾਰਿਆ। ਇਹ ਕਰਕੇ ਅੰਮ੍ਰਿਤਸਰ ਨੂੰ ਪਤਾ, ਪਹਿਲੀ ਗੱਲ ਤਾਂ ਬੀਜੇਪੀ ਦੇ ਵਿਰੁੱਧ ਸਾਰਾ ਅੰਮ੍ਰਿਤਸਰ ਨਹੀਂ, ਸਾਰਾ ਪੰਜਾਬ ਹੀ ਖੜਾ, ਉਹਨਾਂ ਦੀ ਕਿੰਨੇ ਗੱਲ ਸੁਣਨੀ ਆ। ਦੂਜੀ ਗੱਲ ਹੈ ਕਿ ਉਹਨਾਂ ਦਾ ਵਿਅਕਤੀਗਤ ਕੋਈ ਏਦਾਂ ਦਾ ਅਸਰ ਨਹੀਂ, ਕੁਛ ਨਹੀਂਗਾ। ਮੈਂ ਕਿਹਾ ਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ ਚ ਅੰਮ੍ਰਿਤਸਰ ਆਏ ਹੋਣੇ ਤਾਂ ਹੁਣ ਉਹ ਆਏ ਆ। ਐਦਾਂ ਵੋਟਾਂ ਨਹੀਂ ਪੈਂਦੀਆਂ ਸਰ। ਲੋਕ ਆਪਣਾ ਉਮੀਦਵਾਰ ਲੱਭਦੇ ਜਿਹੜਾ ਚੌਵੀ ਘੰਟੇ ਲੋਕਾਂ ਦੇ ਵਿੱਚ ਰਹੇ। ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ, ਮਾਨ ਜੀ ਨੇ ਲੋਕ ਸਭਾ ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਉਹਦੇ ਰਿਵਿਊ ਵਾਸਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਡੇ ਐਮਐਲਏ ਸਾਹਿਬਾਨ, ਸਾਡੇ ਹਲਕਾ ਇੰਚਾਰਜ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ। ਅਸੀਂ ਇਲੈਕਸ਼ਨ ਦੀ ਸਮੀਖਿਆ ਕੀਤੀ ਹੈ। ਸਾਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੁਝ ਗਾਈਡਲਾਈਨ ਦਿੱਤੀ ਹੈ ਇਲੈਕਸ਼ਨ ਕੰਪੇਨ ਦੇ ਬਾਰੇ 'ਚ। ਸਾਡੀ ਇਲੈਕਸ਼ਨ ਕੰਪੇਨ ਬਹੁਤ ਵਧੀਆ ਚੱਲ ਰਹੀ ਹੈ, ਪਰ ਹੋਰ ਵੀ ਉਹਨਾਂ ਨੇ ਸਾਨੂੰ ਜਿਹੜਾ ਉਹ ਗਾਈਡ ਕੀਤਾ ਕਿ ਕਿੱਦਾਂ ਕਿੱਦਾਂ ਆਪਾਂ ਇਲੈਕਸ਼ਨ ਜਿਹੜੀ ਲੜਨੀ ਹੈ। ਸੋ ਅੱਜ ਦੀ ਮੀਟਿੰਗ ਦਾ ਮੁੱਖ ਮੰਤਵ ਇਹ ਸੀਗਾ ਕਿ ਅੰਮ੍ਰਿਤਸਰ ਦੀ ਲੋਕ ਸਭਾ ਦੀ ਸੀਟ ਜਿਹੜੀ ਆਮ ਆਦਮੀ ਪਾਰਟੀ ਜਿੱਤ ਰਹੀ ਹੈ, ਉਹਦੀ ਲੀਡ ਕਿੰਨੀ ਵਧਾਉਣੀ ਆ, ਕਿੱਦਾਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਲੈਣੀਆਂ, ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਆਏ। ਇਹ ਇਹ ਸਾਰਾ ਅਸੀਂ ਰਿਵਿਊ ਕਰਕੇ ਸਾਰੇ ਐਮਐਲਏ ਸਾਹਿਬਾਨ ਨੇ ਆਪ ਆਪਣੇ ਹਲਕੇ ਦਾ ਜਿਹੜੀਆਂ ਰਿਪੋਰਟਾਂ ਦਿੱਤੀਆਂ ਵੀ ਅਸੀਂ ਹੁਣ ਤੱਕ ਕੀ ਕਰ ਲਿਆ, ਕਿੰਨਾ ਕੰਮ ਕਰ ਲਿਆ, ਕਿੰਨੀਆਂ ਮੀਟਿੰਗਾਂ ਕਰ ਲਈਆਂ, ਅੱਗੇ ਅਸੀਂ ਕਿੱਦਾਂ ਮੀਟਿੰਗਾਂ ਕਰਨੀਆਂ, ਉਹ ਸਾਨੂੰ ਸੀਐਮ ਸਾਹਿਬ ਨੇ ਗਾਈਡ
ਵੀ ਕਾਂਗਰਸ ਦਾ ਗੜ੍ਹ ਰਿਹਾ ਅੰਮ੍ਰਿਤਸਰ।
ਕੀਤਾ। ਸਾਡੇ ਲਈ ਕੋਈ ਕੋਈ ਮੁਕਾਬਲਾ ਨਹੀਂ ਹੈ। ਅਸੀਂ ਜਿੱਦਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਦੇ। ਸਾਡੇ ਵੱਲੋਂ ਉੱਥੇ ਕੋਈ ਅਕਾਲੀ ਆ ਜਾਏ, ਕੋਈ ਕਾਂਗਰਸੀ ਆ ਜਾਏ, ਕੋਈ ਬੀਜੇਪੀ ਵਾਲਾ ਆ ਜਾਏ, ਸਾਨੂੰ ਅੱਜ ਦੇ ਟਾਈਮ ਤੇ ਕੋਈ ਮੁਕਾਬਲੇ 'ਚ ਨਹੀਂ ਦਿਸਦਾ। ਆਮ ਆਦਮੀ ਪਾਰਟੀ ਬਹੁਤ ਸ਼ਾਨ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਜਿਹੜੀ ਆਪਣੀ ਸੀਟ ਜਿੱਤਦੀ।
ਲੋਕਾਂ 'ਚ ਕਿੱਦਾਂ ਜਾ ਰਹੇ ਹੋ ਭਾਜਪਾ ਦੇ ਜਿਹੜੇ ਉਮੀਦਵਾਰ ਉਹਨਾਂ ਨੇ ਜ਼ਿਕਰ ਕੀਤਾ, ਕਹਿੰਦੇ ਕਿ ਆਈਪੀਐਲ ਦਾ ਮੈਚ ਸਟੇਡੀਅਮ ਜਿਹੜਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲੇਗਾ।
ਸਰ, ਅੱਜ ਉਹ ਦਸ ਸਾਲ ਅਮਰੀਕਾ ਦੇ ਰਾਜਦੂਤ ਰਹੇ। ਸਭ ਤੋਂ ਵੱਡਾ ਰਾਜਦੂਤ ਜਿਹੜਾ, ਜਿਹਦੀ ਸਭ ਤੋਂ ਵੱਧ ਪਾਵਰ ਹੁੰਦੀ ਹੈ, ਉਹ ਰਹਿ ਕੇ ਹੁਣ ਉਹ ਆਇਆ ਇਲੈਕਸ਼ਨ ਲੜਨ ਵਾਸਤੇ। ਜਦੋਂ ਜੇਤਲੀ ਸਾਹਿਬ ਆਏ ਸੀ ਪਹਿਲਾਂ ਤਾਂ ਅੰਮ੍ਰਿਤਸਰ ਦੇ ਵਿੱਚ ਅੱਜ ਤੱਕ ਬੀਜੇਪੀ ਨੂੰ ਆਪਣਾ ਕੈਂਡੀਡੇਟ ਨਹੀਂ ਲੱਭਾ। ਪਹਿਲਾਂ ਸਿੱਧੂ ਨੂੰ ਲਿਆਏ ਕ੍ਰਿਕਟ ਤੋਂ ਦੋ ਵਾਰ ਉਹਨੂੰ, ਫਿਰ ਜੇਤਲੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਫਿਰ ਪੁਰੀ ਸਾਹਿਬ ਆਏ, ਉਹ ਵੀ ਕਹਿੰਦੇ ਮੈਂ ਸਟੇਡੀਅਮ ਬਣਾ ਦੇਣਾ। ਹੁਣ ਇਹ ਸੰਧੂ ਸਾਹਿਬ ਆ ਗਏ ਆ, ਇਹ ਵੀ ਕਹਿੰਦੇ ਸਟੇਡੀਅਮ ਬਣਾ ਦੇਣਾ। ਉਹ ਐ ਸਮਝਦੇ ਜਿੱਦਾਂ ਗੁਰੂ ਦੀ ਨਗਰੀ ਦੇ ਲੋਕ ਜਿਹੜੇ ਆ, ਉਹਨਾਂ ਨੂੰ ਸਮਝ ਨਹੀਂ ਲੱਗਦੀ ਵੀ ਇਹ ਕੀ ਕਹਿ ਰਹੇ। ਸਰ, ਤੁਸੀਂ ਹਰ ਵੋਟ ਦੇ ਵਿੱਚ, ਹਰ ਇਲੈਕਸ਼ਨ 'ਚ ਨਵਾਂ ਉਮੀਦਵਾਰ ਲਿਆ ਕੇ ਨਵੇਂ ਨਵੇਂ ਲਾਰੇ ਲਾਉਂਦੇ ਹੋ, ਕਰਕੇ ਵੀ ਦਿਖਾਓ ਸਰ। ਨਾ ਜੇਤਲੀ ਜੀ ਨੇ ਕੁਝ ਕੀਤਾ, ਨਾ ਪੁਰੀ ਜੀ ਨੇ ਕੁਝ ਕੀਤਾ, ਤੇ ਇਹਨਾਂ ਵਿਚਾਰਿਆਂ ਨੇ ਕੀ ਕਰਨਾ? ਜਿਹੜੇ ਜਿਹੜੇ ਸਰ ਜਿਹੜੇ ਪ੍ਰੈਜ਼ੈਂਟ ਜੌਬ ਦੇ ਵਿੱਚ ਏਡੇ ਵੱਡੇ ਰੁਤਬੇ ਦੇ ਹੋਣ ਤੇ ਕਦੀ ਉਹਨਾਂ ਪੰਜਾਬ ਲਈ ਹਾਅ ਦਾ ਨਾਅਰਾ ਨਹੀਂ ਮਾਰਿਆ, ਕਦੀ ਉਹਨਾਂ ਅੰਮ੍ਰਿਤਸਰ ਲਈ ਹਾਅ ਦਾ ਨਾਅਰਾ ਨਹੀਂ ਮਾਰਿਆ। ਇਹ ਕਰਕੇ ਅੰਮ੍ਰਿਤਸਰ ਨੂੰ ਪਤਾ, ਪਹਿਲੀ ਗੱਲ ਤਾਂ ਬੀਜੇਪੀ ਦੇ ਵਿਰੁੱਧ ਸਾਰਾ ਅੰਮ੍ਰਿਤਸਰ ਨਹੀਂ, ਸਾਰਾ ਪੰਜਾਬ ਹੀ ਖੜਾ, ਉਹਨਾਂ ਦੀ ਕਿੰਨੇ ਗੱਲ ਸੁਣਨੀ ਆ। ਦੂਜੀ ਗੱਲ ਹੈ ਕਿ ਉਹਨਾਂ ਦਾ ਵਿਅਕਤੀਗਤ ਕੋਈ ਏਦਾਂ ਦਾ ਅਸਰ ਨਹੀਂ, ਕੁਛ ਨਹੀਂਗਾ। ਮੈਂ ਕਿਹਾ ਲੋ ਬਹੁਤ ਚਿਰ ਬਾਅਦ ਕਿਤੇ ਜਵਾਨੀ ਦੇ ਟਾਈਮ ਚ ਅੰਮ੍ਰਿਤਸਰ ਆਏ ਹੋਣੇ ਆ ਤਾਂ ਹੁਣ ਉਹ ਆਏ ਆ। ਐਦਾਂ ਵੋਟਾਂ ਨਹੀਂ ਪੈਂਦੀਆਂ ਸਰ। ਲੋਕ ਆਪਣਾ ਉਮੀਦਵਾਰ ਲੱਭਦੇ ਜਿਹੜਾ ਚੌਵੀ ਘੰਟੇ ਲੋਕਾਂ ਦੇ ਵਿੱਚ ਰਵੇ, ਉਹ ਲੋਕ ਇਹ ਦੇਖ ਰਹੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਹੁਣ ਤੱਕ ਕੀ ਕੀਤਾ।